ਤਾਂ ਉਧਰ ਪਟਿਆਲਾ ਜ਼ਿਲ੍ਹੇ ਦੀ ਪਾਤੜਾਂ ਤਹਿਸੀਲ ਦੇ ਵਿੱਚ ਪੰਜਾਬ ਹਰਿਆਣਾ ਦੀ ਹੱਦ ਉੱਤੇ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਿਰ ਦੇ ਵਿੱਚ ਗੋਲੀ ਲੱਗਣ ਕਾਰਨ ਸ਼ਹੀਦ ਹੋਏ ਬਾਈ ਸਾਲਾ ਕਿਸਾਨ ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਭਾਵੇਂ ਉਨੱਤੀ ਫਰਵਰੀ ਦੀ ਰਾਤ ਨੂੰ ਕਰ ਦਿੱਤਾ ਸੀ, ਪਰ ਹੁਣ ਉਸ ਦੀ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ ਹੈ। ਤਾਂ ਦੱਸਦੇ ਕਿ ਪੋਸਟਮਾਰਟਮ ਤੋਂ ਇਹ ਗੱਲ ਸਾਫ਼ ਹੋ ਗਈ ਹੈ ਕਿ ਸ਼ੁਭਕਰਨ ਦੀ ਮੌਤ ਦਾ ਕਾਰਨ ਰਬੜ ਦੀ ਗੋਲੀ ਨਹੀਂ ਸੀ, ਕਿਉਂਕਿ ਉਸ ਦੇ ਸਿਰ ਦੇ ਵਿੱਚੋਂ ਧਾਤ ਦੇ ਕਈ ਛਰਰੇ ਮਿਲੇ ਨੇ, ਜਦੋਂ ਕਿ ਰਬੜ ਦੀ ਗੋਲੀ ਦੇ ਵਿੱਚ ਇਹ ਬਿਲਕੁਲ ਨਹੀਂ ਹੁੰਦੇ। ਤੇ ਉੱਥੇ ਸੂਤਰਾਂ ਮੁਤਾਬਕ ਸ਼ੁਭਕਰਨ ਦੇ ਪੋਸਟਮਾਰਟਮ ਦੀ ਰਿਪੋਰਟ 'ਤੇ ਮੌਤ ਦਾ ਕਾਰਨ ਗਨ ਇੰਜਰੀ ਦਰਸਾਇਆ ਗਿਆ ਹੈ। ਤੇ ਉੱਥੇ ਰਿਪੋਰਟ ਦੇ ਵਿੱਚ ਇਹ ਵੀ ਜ਼ਿਕਰ ਹੈ ਕਿ ਉਸ ਦੇ ਸਿਰ ਦੇ ਵਿੱਚੋਂ ਮਿਲੇ ਛਰਰੇ ਧਾਤ ਦੇ ਨੇ। ਤਾਂ ਰਿਪੋਰਟ ਇਹ ਵੀ ਦੱਸਦੀ ਹੈ ਕਿ ਨੌਜਵਾਨ ਦੀ ਮੌਤ ਮੌਕੇ ਤੇ ਹੀ ਹੋ ਗਈ ਸੀ। ਤਾਂ ਦੱਸਣਯੋਗ ਹੈ ਕਿ ਰਜਿੰਦਰਾ ਹਸਪਤਾਲ ਦੇ ਵੱਲੋਂ ਪੋਸਟਮਾਰਟਮ ਰਿਪੋਰਟ ਛਰਰਿਆਂ ਸਮੇਤ ਸਥਾਨਕ ਪੁਲਿਸ ਨੂੰ ਸੌਂਪ ਦਿੱਤੀ ਗਈ ਹੈ। ਤੇ ਇਹ ਛਰਰੇ ਆਖਰ ਕਿਹੜੇ ਹਥਿਆਰ ਦੇ ਨੇ, ਇਸ ਸੰਬੰਧੀ ਸਥਿਤੀ ਸਪਸ਼ਟ ਕਰਨ ਦਾ ਅਧਿਕਾਰ ਹੁਣ ਪੁਲਿਸ ਦੇ ਹੱਥ ਹੀ ਹੈ। ਤੇ ਅਜਿਹੀ ਸਮੱਗਰੀ ਨੂੰ ਜਾਂਚ ਕਰਨ ਦੇ ਲਈ ਫਿਲੌਰ ਅਕੈਡਮੀ ਜਾਂ ਮੋਹਾਲੀ ਸਥਿਤ ਸੂਬਾਈ ਲੈਬ ਦੇ ਵਿੱਚ ਭੇਜਿਆ ਜਾਂਦਾ ਹੈ। ਤੇ ਇਹਨਾਂ ਛਰਰਿਆਂ ਦਾ ਡਾਇਆਮੀਟਰ ਦਾ ਪਤਾ ਲੱਗਣ ਤੇ ਹੀ ਅਧਿਕਾਰਤ ਤੌਰ ਤੇ ਸਪਸ਼ਟ ਹੋਵੇਗਾ ਕਿ ਇਹ ਛਰਰੇ ਕਿਹੜੀ ਗਨ ਦੇ ਨੇ।
जो हमने पिछली डेट पे एक्सेसिव फोर्स के बारे में कोर्ट को प्रोड्यूस किया था, उस पे आज कोर्ट एक आ, कोर्ट ने लिस्ट ऑफ वेपन मांगी है और क्या क्या किस तरह की बुलेट यूज़ हो रही है। वहाँ पे एक डी एस पी अपीयर हुआ था जिसने बोला कि हम प्लास्टिक पैलेट यूज़ कर रहे हैं, जो कि उनके एफिडेविट जो हम पिछली डेट पे ऑर्डर हुआ था फाइल करने को, एफिडेविट में नहीं थी ये बात। और इस प्लास्टिक पैलेट पे हमने कोर्ट को बताया कि even the use of the plastic pellet is forbidden। ये जो पैलेट होती हैं ये एक बकशॉट में से फायर होती है, बकशॉट होता है कारतूस, और वो कारतूस का यूज़ ही फॉरबिडेड है as per the Punjab Police rules। So वो हमने आज कोर्ट, एक तो ये हुई है कि क्या क्या वेपन यूज़ कर रहे हो इतनी ज़्यादा।
ये गवर्नमेंट ने माना कि उन्होंने पैलेट गन यूज किया है।
हाँ जी हाँ जी हाँ जी एक ऑफिसर अपीयर हो रहा था गवर्नमेंट का, उसने माना। और दूसरी एक कमीशन फॉर्मुलेट हुई है शुभकरण की डेथ के रिगार्डिंग, जुडिशियल कमीशन, जिसमें एक रिटायर्ड हाई कोर्ट का जस्टिस होंगे और अ, दो ए डी जी पी लेवल के ऑफिसर हैं और जज साहब उसको हेड करेंगे उस कमीशन को और वो एक महीने में अपनी रिपोर्ट फाइल करेंगे।
ये रिटायर्ड रिटायर्ड जज होंगे सर?
रिटायर्ड, हाँ जी, हाई कोर्ट के जज साहब होंगे।
ਇਨਕੁਆਇਰ ਕਰਨਗੇ ਉਹ ਸਾਰਾ ਮੈਟਰ ਕਮੇਟੀ?
ਵੀ
ਵਾਈਟ ਹੈ ਚੱਲ ਰਹੀ ਵਾਈਟ।
ਕਿਵੇਂ ਡੈਥ ਹੋਈ ਆ, ਕਿੱਥੇ ਉਹਦੀ ਡੈਥ ਹੋਈ ਹੈ, ਇਹ ਇਨਕੁਆਇਰ ਕਰਨਗੇ ਕਿ ਕਿਹੜਾ ਵੈਪਨ ਯੂਜ਼ ਹੋਇਆ ਆ, ਜਿ ਜਿਵੇਂ ਜੁਰਿਡਿਕਸ਼ਨ ਤੇ ਪੁਆਇੰਟ ਸੀਗਾ, ਕਿਹੜਾ ਵੈਪਨ ਹੋਇਆ ਯੂਜ਼ ਹੋਇਆ ਜਿਹਦੇ ਨਾਲ ਉਹਦੀ ਡੈਥ ਹੋਈ ਹੈ, ਕੌਣ ਜ਼ਿੰਮੇਦਾਰ ਹੈ।
ਕੰਪਨਸੇਸ਼ਨ ਹੋਣਗੇ ਜਾਂ ਹੋਰ?
ਕੰਪਨਸੇਸ਼ਨ ਤਾਂ ਉਹਨਾਂ ਨੇ ਕੋਰਟ 'ਚ ਲਿਖਿਆ ਵੀ compensation is also given, that is noted in the order। Compensation का अमाउंट नहीं, वो जो वो जुडिशियल कमीशन है उसका पाँच लाख का अमाउंट है, वो अगर एक महीने में कंक्लूड होगी तो।
ਜਿਸ ਤਰੀਕੇ ਨਾਲ ਆਪਣਾ ਗੱਡੀਆਂ ਡੈਮੇਜ ਹੋਈਆਂ ਉੱਥੇ, ਹੋਰ ਵਹੀਕਲ ਡੈਮੇਜ ਕੀਤੇ ਗਏ ਆ, ਉਹਦੇ ਬਾਰੇ ਅਲੱਗ ਪਟੀਸ਼ਨ ਰਾਜੇਵਾਲ ਸਾਹਿਬ ਨੇ ਪਾਈ ਸੀ, ਉਸ ਤੇ ਕੀ ਹੋਇਆ?
हाँ जी,
ਉਸ ਉਹ ਇਸ਼ੂ ਵੀ ਫਰੇਮ ਹੋਣਗੇ?
ਉਸ ਤੇ just notice of motion issue ਹੋਇਆ ਤੇ ਉਹ ਵੀ ਸਾਡੇ ਪਟੀਸ਼ਨ ਨਾਲ ਅਟੈਚ ਕਰ ਦਿੱਤਾ।
ਐਫ I R ਦਾ ਕੋਈ ਜ਼ਿਕਰ ਹੋਇਆ?
ਹਾਂਜੀ, ਜ਼ੀਰੋ ਨੰਬਰ ਨਹੀਂ ਹੈਗੀ, ਉਹ ਜ਼ੀਰੋ ਐਫ ਆਈ ਆਰ ਹੁੰਦੀ ਹੈ। ਜਦੋਂ ਵੀ ਮਤਲਬ ਜੁਰਿਡਿਕਸ਼ਨ ਦਾ ਪਤਾ ਨਹੀਂ ਹੁੰਦਾ ਵੀ ਕਿੱਥੇ ਹੋਈ ਆ, ਤਾਂ ਉੱਥੇ ਉਹਨੂੰ ਟਰਾਂਸਫਰ ਕਰ ਦਿੰਦੇ ਆ। ਬਟ ਉਹਦੇ 'ਤੇ ਹੀ ਕਮਿਸ਼ਨ ਫਾਰਮ ਹੋ ਗਈ ਹੈ ਵੀ ਕਮਿਸ਼ਨ ਦੱਸੂਗੀ, ਹੁਣ ਇਨਵੈਸਟੀਗੇਟ ਹੀ ਕਮਿਸ਼ਨ ਕਰੂਗੀ, पुलिस नहीं करूगी।
तो पंजाब सरकार ये मान रही है कि वो जुरिडिक्शन हरियाणा की थी जहाँ पे अ,
पंजाब सरकार ये नहीं मान रही है। पंजाब सरकार कंफ्यूज है अभी, हरियाणा ये मान रहा है कि हरियाणा की जुरिडिक्शन थी।
ਪੰਜਾਬ ਸਰਕਾਰ ਨੇ ਐਫ ਆਈ ਆਰ ਹਰਿਆਣਾ ਨੂੰ ਭੇਜਤੀ।
हाँ जी, पंजाब सरकार, पंजाब स्टेट ऑफ पंजाब कंफ्यूज है अभी, इसमें कोई क्लियर उनका स्टैंड नहीं है और स्टेट ऑफ हरियाणा का क्लियर स्टैंड है कि ये अ, हमारे इसमें हुई थी, हमने बैरीगेट अंदर करके लगाए हुए थे। मतलब
ਇਨਵੈਸਟੀਗੇਸ਼ਨ ਦੇ ਇਸ਼ੂਜ਼ ਕਦੋਂ ਫਰੇਮ ਹੋਣਗੇ, ਕੀ ਕੀ ਇਨਵੈਸਟੀਗੇਸ਼ਨ?
ਉਹ ਇੱਕ ਮਹੀਨੇ ਦੇ ਵਿੱਚ ਉਹਨਾਂ ਨੂੰ ਰਿਪੋਰਟ ਫਾਈਲ ਕਰਨੀ ਹੈ ਤੇ ਉਹ ਇੱਕ ਮਹੀਨੇ।